ਦੇਖੋ ਬਜ਼ੁਰਗ ਬੈਠੇ ਐ, ਪਰ ਜਿਹੜੇ ਨਵੀਂ ਉਮਰ ਦੇ ਮੁੰਡੇ ਨੇ ਉਹ ਅਜੇ ਤਿਆਰ ਹੀ ਨਹੀਂ। ਕਹਿੰਦੇ ਬੜਾ ਸਮਾਂ ਪਿਆ, ਅਜੇ ਕਾਦੀ ਕਾਹਲੀ ਹੈ, ਬੜਾ ਸਮਾਂ ਪਿਆ, ਅਜੇ ਕਾਦੀ ਕਾਹਲੀ ਹੈ। ਹਰ ਜਪਦਿਆਂ ਖਿੰਨ ਢਿੱਲ ਨਾ ਕੀਚੈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹ ਆਵੈ ਕਿ ਨਾ ਆਵੈ ਰਾਮ। ਅਸੀਂ ਪਹਿਲਾਂ ਵੀ ਦੋ ਦੀਵਾਨਾਂ 'ਚ ਸੁਣਾਇਆ, ਘਰ ਵਾਲੀ ਆਪਣੇ ਘਰ ਵਾਲੇ ਨੂੰ ਕਿਹਾ ਕਰੇ ਬਾਣੀ ਪੜ੍ਹ ਲੈ, ਅੰਮ੍ਰਿਤ ਛਕ ਲਈ। ਉਹ ਕਹਿੰਦਾ ਅਜੇ ਕਾਦੀ ਕਾਹਲੀ ਹੈ, ਬਥੇਰੀ ਉਮਰ ਪਈ ਹੈ। ਗੁਰਮੁਖ ਬੀਬੀ ਸੀ ਤੇ ਕਈਆਂ ਬੀਬੀਆਂ ਦੇ ਘਰ ਜੇ ਬੱਚਾ ਨਾ ਹੋਵੇ, ਕਲੇਸ਼ ਰਵੇ, ਤੇ ਫਿਰ ਵੱਡੀ ਜਿਹੜੀ ਬੇਬੇ ਹੁੰਦੀ ਹੈ ਉਹ ਕਹਿੰਦੀ ਆਪਾਂ ਖੇਤ ਦੇ ਵਿੱਚ ਵਡੇਰੇ ਨੂੰ ਮੰਨਦੇ ਹਾਂ, ਚੱਲ ਦੀਵਾ ਬਾਲਣ ਚੱਲੀਏ, ਚੱਲ ਹਦਰ ਸ਼ੇਖ ਦੇ ਚੱਲੀਏ, ਚੱਲ ਫਲਾਣੇ ਥਾਂ ਮੱਥਾ ਟੇਕ ਕੇ ਆਈਏ। ਬੀਬੀ ਤੇਰੀ ਉਮਰ ਤਾਂ ਲੰਘ ਗਈ ਮੱਥਾ ਟੇਕਦੇ ਹਾਂ, ਹੁਣ ਨੂੰਹ ਜੇ ਪਾਠ ਕਰਨਾ ਚਾਹੁੰਦੀ ਹੈ, ਧੀ ਜੇ ਪਾਠ ਕਰਨਾ ਚਾਹੁੰਦੀ, ਉਹਨੂੰ ਤਾਂ ਕਰ ਲੈਣ ਦੇ, ਉਹਨੂੰ ਮਾੜੇ ਰਾਹ ਤੇ ਕਿਉਂ ਪਾਉਣ ਲੱਗੀ ਹੈ? ਕਈ ਵਾਰੀ ਬੰਦਾ ਆਪ ਜਿੱਥੇ ਜਾਂਦਾ ਰਹਿੰਦਾ ਦੂਜੇ ਨੂੰ ਵੀ ਕਹੂਗਾ ਤੂੰ ਵੀ ਮੇਰੇ ਨਾਲ ਉੱਥੇ ਹੀ ਚੱਲ। ਹੁਣ ਜਿਹਦਾ ਮਨ ਜਿੱਥੇ ਟਿਕਿਆ ਨਾ ਉੱਥੇ ਟਿਕਿਆ ਰਹਿਣ ਦੇਣਾ ਚਾਹੀਦਾ, ਤੋੜਨਾ ਨਹੀਂ ਚਾਹੀਦਾ ਕਿਸੇ ਨੂੰ ਵੀ ਗੁਰੂ ਦੇ ਨਾਲੋਂ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਤੇ ਜਿਹੜਾ ਬੇਮੁਖ ਕਰਦਾ, ਬੇਮੁਖ ਕਰਨ ਦੇ ਵਿੱਚ ਹਿੱਸਾ ਪਾਉਂਦਾ ਵੀ ਉਹਦੀ ਹਾਲਤ ਫਿਰ ਕਿਹੋ ਜਿਹੀ ਹੁੰਦੀ ਹੋਵੇਗੀ। ਜੇ ਜੋੜਨ ਵਾਲੇ ਦਾ ਇੰਨਾ ਭਲਾ ਹੋ ਜਾਂਦਾ, ਗੁਰਮੁਖ ਕੋਟ ਉਧਾਰ ਦਾ ਭਾਈ ਦੇ ਨਾਵੈ ਇੱਕ ਕਣੀ, ਤੇ ਫਿਰ ਤੋੜਨ ਵਾਲੇ ਨੂੰ ਕਿੰਨਾ ਕੁ ਪਾਪ ਲੱਗਦਾ ਹੋਣਾ, ਇਹ ਵੀ ਖਿਆਲ ਕਰਕੇ ਵੇਖਿਓ। ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ RAM, ਕੋਈ ਨਾ ਬੇਲੀ ਹੋਏ ਤੇਰਾ ਸਦਾ ਪਛੋਤਾਵਹੀ। ਗੁਣ ਗੋਪਾਲ ਨਾ ਜਪੇ ਰਸਨਾ ਫਿਰ ਕਦੋਂ ਸੇ ਦੇ ਆਵੇ। ਉਹ ਜਦੋਂ ਆਖਿਆ ਕਰਿਓ ਕਹਿ ਦਿਆ ਕਰੇ ਅਜੇ ਕਾਹਦੀ ਕਾਹਲੀ ਹੈ। ਸਾਲ ਡੇਢ ਸਾਲ ਲੰਘ ਗਿਆ, ਇੱਕ ਦਿਨ ਉਹਦੇ ਨਾਲ ਦਰਦ ਉੱਠਿਆ ਛਾਤੀ 'ਚ, ਹੈ ਤਾਂ ਸੀ ਆ ਤੇਜ਼ਾਬ ਦਈ। ਉਹਨੇ ਆਖਿਆ ਵੀ ਕਿਤੇ ਹਾਰਟ ਅਟੈਕ ਹੋ ਗਿਆ। ਕਹਿੰਦਾ ਛੇਤੀ ਡਾਕਟਰ ਨੂੰ ਸੱਦ, ਭਗਵਾਨ ਨੇ ਡਾਕਟਰ ਬੁਲਾ। ਉਹ ਕਹਿੰਦੀ ਅਜੇ ਕਾਹਦੀ ਕਾਹਲੀ ਹੈ। ਡਾਕਟਰ ਬੁਲਾ, ਕਹਿੰਦਾ ਅਜੇ ਕਾਹਦੀ ਕਾਹਲੀ ਹੈ। ਉਹ ਕਹਿੰਦਾ ਮੇਰੀ ਜਾਨ ਨਿਕਲਦੀ ਜਾਂਦੀ ਹੈ, ਵਿਧਵਾ ਹੋ ਜਾਏਗੀ। ਡਾਕਟਰ ਸੱਦਿਆ, ਡਾਕਟਰ ਨੇ ਵੇਖਿਆ, ਆਪਣਾ ਸਟੈਥੋਸਕੋਪ ਲਾ ਕੇ, ਉਹ ਜਿਹੜੇ ਕੰਨਾਂ 'ਚ ਪਾ ਕੇ ਲਾਉਂਦਾ, ਉਹ ਕਹਿੰਦਾ ਵੀ ਘਬਰਾਉਣ ਦੀ ਗੱਲ ਤਾਂ ਕੋਈ ਨਹੀਂ, ਐਵੇਂ ਤੇਜ਼ਾਬ ਬਣਿਆ, ਪਕੌੜੇ ਪਕੌੜੇ ਵਿਆਹ 'ਚ ਵੱਧ ਖਾ ਲਏ ਹੋਣਗੇ।
ਤੇਜ਼ਾਬ ਹੀ ਹੈ, ਲਾ ਦਵਾਈ ਦੇ ਦਿਓ ਇਹਨੂੰ। ਉਹ ਕਹਿੰਦਾ, ਛੇਤੀ ਦਵਾਈ ਦੇ ਮੈਨੂੰ। ਉਹ ਕਹਿੰਦੀ, ਹਜੇ ਕਾਦੀ ਕਾਹਲੀ ਹੈ, ਦੇ ਦਿੰਦੀ ਆ ਦਵਾਈ, ਹਜੇ ਕਾਦੀ ਕਾਹਲੀ ਹੈ। ਫਿਰ ਉਹ ਸਮਝ ਗਿਆ, ਦਵਾਈ ਦੇਤੀ, ਠੀਕ ਹੋ ਗਿਆ। ਤੇ ਫਿਰ ਅਗਲੇ ਦਿਨ ਹੀ ਤਿਆਰ ਹੋ ਗਿਆ, ਕਹਿੰਦਾ, ਚੱਲ ਚੱਲ ਹੁਣ ਕਿਸੇ ਤਖਤ ਤੇ ਚੱਲੀਏ ਤੇ ਜਾ ਕੇ ਅੰਮ੍ਰਿਤ ਛਕ ਕੇ ਆਈਏ। ਸੱਚਮੁੱਚ ਕਾਹਲੀ ਬੜੀ ਹੈ, ਪਤਾ ਨਹੀਂ ਇਸ ਸਰੀਰ ਦੇ ਵਿੱਚੋਂ ਸਵਾਸਾਂ ਨੇ ਕਦੋਂ ਉਡਾਰੀ ਮਾਰ ਜਾਣੀ ਹੈ।